ਲੈ ਜੀ, ਆਪਣਾ ਰਹਿ ਗਿਆ ਹੁਣ 6 ਕਨਾਲਾਂ ਥਾਂ ਵੱਢਣ ਵਾਲਾ। ਆਹ ਆਪਣਾ ਫੋਰਮੈਨ ਜੀ। ਦਾਣੇ ਚੈੱਕ ਕਰੋ ਜੀ ਤੇ ਕਣਕ ਦੀ ਆਪਣੀ ਮਸ਼ੀਨ ਦੀ ਸਫਾਈ ਦੇਖੋ, ਫੁੱਲ ਸਫਾਈ ਹੈ। ਦਾਣੇ ਵੀ ਇਸ ਵਾਰ ਮੋਟੇ ਪੂਰੇ ਨੇ। ਤੇ ਸ਼ੰਕਰ ਨੇ ਥੋੜਾ ਜਿਹਾ ਹਾਈ ਲਾਤਾ ਨਾਲ ਦੂਜੇ ਦੇ ਗੇਅਰ ਦੇ ਨਾਲ। ਅੱਜ ਦੂਜਾ ਦਿਨ ਹੈ ਆਪਣਾ। ਬਾਕੀ ਆ ਰਹਿ ਗਿਆ ਜੀ 4-5 ਕਨਾਲਾਂ ਥਾਂ।